ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ S M Z news. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਇੱਕ ਵਾਰ ਫਿਰ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਕਿਸਾਨੀ ਅੰਦੋਲਨ ਤੋਂ ਜੁੜੇ ਮੁੱਦਿਆਂ ਨੂੰ ਲੈ ਕੇ। ਗੱਲਬਾਤ ਕਰਾਂਗੇ ਵਰਿੰਦਰ ਜੀ ਦੇ ਨਾਲ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਜੀ, ਜੇ ਹਰ ਰੋਜ਼ ਦੀ ਤਰ੍ਹਾਂ ਤੁਸੀਂ ਹਾਜ਼ਰ ਹੋ ਤੇ ਹਰ ਰੋਜ਼ ਦੀ ਤਰ੍ਹਾਂ ਸਾਡਾ ਵੀ ਤੁਹਾਨੂੰ ਬਹੁਤ ਬਹੁਤ ਧੰਨਵਾਦ।
ਬਿਲਕੁਲ ਵਰਿੰਦਰ ਜੀ, ਹਰ ਰੋਜ਼ ਦੀ ਤਰ੍ਹਾਂ ਫਿਰ ਸ਼ੁਰੂਆਤ ਕਰ ਲੈਂਦੇ ਹਾਂ ਚਰਚਾ ਦਾ ਵਿਸ਼ਾ ਪ੍ਰੋਗਰਾਮ ਦੀ। ਤੇ ਪਹਿਲਾ ਸਵਾਲ ਹੈ ਵਰਿੰਦਰ ਜੀ ਕਿ ਭਾਜਪਾ ਦੇ ਜਿਹੜੇ ਆਗੂ ਨੇ ਅਤੇ ਭਾਜਪਾ ਤੋਂ ਗੱਠਜੋੜ ਰੱਖਣ ਵਾਲੀ ਜਿਹੜੀ ਸਿਆਸੀ ਪਾਰਟੀਆਂ ਦੇ ਆਗੂ ਨੇ, ਲੜੀਵਾਰ ਪੂਰੇ ਮੁਲਕ ਦੇ ਵਿੱਚ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਬੀਤੇ ਦਿਨ ਕੁਰੂਕਸ਼ੇਤਰ ਤੋਂ ਭਾਜਪਾ ਦੇ ਸੰਸਦ ਮੈਂਬਰ ਦੀ ਗੱਡੀ ਦਾ ਸ਼ੀਸ਼ਾ ਵੀ ਤੋੜਿਆ ਗਿਆ।
ਜੀ, ਬੀਤੇ ਦਿਨੀ ਕੱਲ੍ਹ ਦੋ ਵੱਡੇ ਜਿਹੜੇ ਦਿਹਾੜੇ ਸੀ, ਭਾਜਪਾ ਦਾ ਸਥਾਪਨਾ ਦਿਹਾੜਾ ਸੀ ਤੇ ਹਰਿਆਣੇ ਦੇ ਜਿਹੜੇ ਬਹੁਤ ਵੱਡੇ ਸਿਆਸੀ ਜਿਹੜੇ ਆਗੂ ਸੀਗੇ, ਭਾਰਤ ਦੇ ਸਾਬਕਾ ਉਪ ਪ੍ਰਧਾਨ ਮੰਤਰੀ ਮਰਹੂਮ ਚੌਧਰੀ ਦੇਵੀ ਲਾਲ ਹੋਰਾਂ ਦੀ ਬਰਸੀ ਵੀ ਸੀ।
ਜੀ ਬਿਲਕੁਲ ਜੀ, ਜੀ ਬਿਲਕੁਲ।
ਤੇ ਗੱਲ ਇੱਦਾਂ ਹੈ ਕਿ ਖੇਤੀ ਕਾਨੂੰਨਾਂ ਦੀ ਮੁਖਾਲਫਤ ਕਰ ਰਹੇ ਕਿਸਾਨਾਂ ਵੱਲੋਂ ਪਹਿਲਾਂ ਹੀ haryana ਦੇ ਕਿਸਾਨਾਂ ਨੂੰ ਇਹ haryana ਦੇ ਕਿਸਾਨਾਂ ਨੇ ਇਹ ਗੱਲ ਕੀਤੀ ਸੀਗੀ ਗੱਠਜੋੜ ਹਰਿਆਣੇ ਦੀ ਗੱਠਜੋੜ ਸਰਕਾਰ ਨੂੰ ਕਿ ਜਿੰਨੇ ਵੀ ਸਮਾਗਮ ਨੇ ਉਹ ਨਾ ਕੀਤੇ ਜਾਣ, ਅਪੀਲ ਕੀਤੀ ਸੀਗੀ, ਪਰ ਇਸ ਦੇ ਬਾਵਜੂਦ ਜਿਹੜੇ ਹੈ ਉਹ ਸਮਾਗਮ ਜਿਹੜੇ ਹੋ ਰਹੇ ਸੀ ਤੇ ਗੁੱਸਾ ਜਿਹੜਾ ਉਹ ਕਿਸਾਨਾਂ ਦੇ ਵਿੱਚ ਵੱਧਦਾ ਜਾ ਰਿਹਾ ਸੀ।
ਜੀ ਵੀ ਜੀ ਬਿਲਕੁਲ ਜੀ।
ਸੋ ਬੀਤੇ ਦਿਨੀ ਕੀ ਹੋਇਆ ਕਿ ਆਪਣੇ ਜੇ ਜੇ ਪੀ ਦੇ ਜਿਹੜੇ ਵਿਧਾਇਕ ਨੇ ਰਾਮਕਰਨ ਕਾਲਾ, ਉਹਨਾਂ ਦੇ ਘਰ ਦੇ ਅੱਗੇ ਕਿਸਾਨਾਂ ਵੱਲੋਂ ਧਰਨਾ ਲਾਇਆ ਹੋਇਆ ਸੀ ਤੇ ਕਿਸਾਨਾਂ ਨੂੰ ਪਤਾ ਲੱਗਿਆ ਕਿ ਜਿਹੜੇ ਕੁਰੂਕਸ਼ੇਤਰ ਤੋਂ ਭਾਰ ਭਾਰਤੀ ਜਨਤਾ ਪਾਰਟੀ ਦੇ ਸੰਸਦ ਮੈਂਬਰ ਨੇ ਨਾਇਬ ਸਿੰਘ ਸੈਣੀ, ਉਹ ਇੱਥੇ ਆਪਣੇ ਸ਼ਾਹਬਾਦ ਮਾਜਰੀ ਦੇ ਜਿਹੜੇ ਮੁਹੱਲਾ ਹੈਗਾ ਸ਼ਾਹਬਾਦ ਦੇ ਵਿੱਚ ਮਾਜਰੀ, ਉੱਥੇ ਉਸ ਮੁਹੱਲੇ ਦੇ ਵਿੱਚ ਇੰਦਰਜੀਤ ਨਾਂ ਦੇ ਭਾਜਪਾ ਆਗੂ ਦੇ ਘਰ ਦੇ ਵਿੱਚ ਆਏ ਹੋਏ ਨੇ ਤੇ ਉਹ ਜਿਹੜੇ ਕਿਸਾਨ ਸੀ ਉਹ ਉੱਧਰ ਨੂੰ ਚੱਲ ਗਏ ਤੇ ਉਹਨਾਂ ਨੇ ਕੋਠੀ ਦਾ ਘਿਰਾਓ ਕਰ ਲਿਆ।
ਜੀ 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 ਜੀ
ਤੇ ਜਿਸ ਵੇਲੇ ਉਹ ਗੱਡੀ ਖੜ੍ਹੀ ਹੋਈ ਸੀ ਉਹਨਾਂ ਦੀ ਬਾਹਰ ਤੇ ਉਹਦੇ ਵਿੱਚ ਕਿਸਾਨਾਂ ਦਾ ਜਿਹੜਾ ਵਿਰੋਧ ਸੀਗਾ ਉਹਦੇ ਵਿੱਚ ਇਹ ਉਹਨਾਂ ਦੀ ਗੱਡੀ ਦਾ ਪਿਛਲਾ ਸ਼ੀਸ਼ਾ ਵੀ ਟੁੱਟਿਆ ਤੇ ਕਿਸਾਨਾਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ, ਰੋਜ਼ ਰੋਸ ਪ੍ਰਦਰਸ਼ਨ ਜਿਹੜਾ ਹੈਗਾ ਉਹ ਕੀਤਾ ਗਿਆ।
ਬਿਲਕੁਲ ਬਿਲਕੁਲ ਜੀ
ਤੇ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਆਏ ਦਿਨ ਭਾਜਪਾ ਵੱਲੋਂ ਜਿਹੜੇ ਆ ਰੋਸ ਮੁਜ਼ਾਹਰੇ ਜਿਹੜੇ ਆ ਉਹ ਕੀਤੇ ਜਾ ਰਹੇ ਆ।
ਜੀ ਕੀਤੇ ਜਾ ਰਹੇ ਨੇ, ਬਿਲਕੁਲ ਜੀ।
ਤੇ ਕੱਲ੍ਹ ਬੀਤੇ ਦਿਨ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਸਿੰਘ ਮੋਦੀ ਹੋਰਾਂ ਨੇ ਵੀ ਕਿਹਾ ਕਿ ਮੁਲਕ 'ਚ ਸਿਆਸੀ ਜਿਹੜੀਆਂ ਅਸਥਿਰਤਾ ਸਿਆਸੀ ਪਾਰਟੀਆਂ ਵੱਲੋਂ ਪੈਦਾ ਕੀਤੀ ਜਾ ਰਹੀ ਹੈ ਤੇ ਸਰਕਾਰ ਦੇ ਖਿਲਾਫ ਜਿਹੜਾ ਝੂਠਾ ਬ੍ਰਿਤਾਂਤ ਹੈ ਉਹ ਫੈਲਾਇਆ ਜਾ ਰਿਹਾ ਹੈ।
ਜੀ ਬਿਲਕੁਲ।
ਤੇ ਉਹਨਾਂ ਨੇ ਕਿਹਾ ਕਿ ਭਾਜਪਾ ਦੇ ਜਿਹੜੇ ਲੋਕ ਨੇ, ਭਾਜਪਾ ਦੇ ਜਿਹੜੇ ਆਗੂ ਨੇ, ਭਾਜਪਾ ਦੇ ਜਿਹੜੇ ਵੀ ਮੈਂਬਰ ਨੇ, ਉਹਨਾਂ ਨੂੰ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਕਿ ਜੋ ਭਾਜਪਾ ਦੇ ਖਿਲਾਫ ਜੋ ਪ੍ਰਚਾਰ ਕੀਤਾ ਜਾ ਰਿਹਾ।
ਜੀ ਜੀ
ਕੱਲ੍ਹ ਸੀਗਾ, ਤੁਹਾਨੂੰ ਜਿੱਦਾਂ ਪਹਿਲਾਂ ਵੀ ਜ਼ਿਕਰ ਕੀਤਾ, ਇਕਿਆਲੀਵਾਂ ਸਥਾਪਨਾ ਦਿਹਾੜਾ ਸੀਗਾ ਭਾਜਪਾ ਦਾ।
ਜੀ।
ਇਸ ਮੌਕੇ ਤੇ ਪ੍ਰਧਾਨ ਮੰਤਰੀ ਹੋਰਾਂ ਨੇ ਭਾਸ਼ਣ ਦੇ ਵਿੱਚ ਜੋ ਗੱਲਾਂ ਆਖੀਆਂ ਨੇ, ਪਰ ਜਿਸ ਤਰੀਕੇ ਦੇ ਨਾਲ ਇੱਕ ਕਾਲੇ ਕਾਨੂੰਨ ਜੋ ਕਿਸਾਨ ਕਹਿ ਰਹੇ ਨੇ ਲੈ ਕੇ ਆਏ, ਕਿਸਾਨਾਂ ਦਾ ਜਿਹੜਾ ਰੋਸ ਹੈ ਉਹ ਸਰਕਾਰ ਦੇ ਖਿਲਾਫ ਵੱਧ ਰਿਹਾ।
ਜੀ। ਜੀ। ਬਿਲਕੁਲ।
ਇਹਦੇ ਵਿੱਚ ਆਪਾਂ ਜੇ ਗੱਲ ਕਰੀਏ ਤੇ ਜੇ ਆਪਾਂ ਕਿਸਾਨਾਂ ਦੀ ਗੱਲ ਕਰੀਏ ਤੇ ਇਹ ਝੂਠਾ ਬਿਰਤਾਂਤ ਨਹੀਂ ਹੈ।
ਜੀ।
ਇਹਦੇ ਵਿੱਚ ਜੋ ਕਾਨੂੰਨ, ਖੇਤੀ ਕਾਨੂੰਨ ਆਏ ਨੇ, ਉਹ ਰੋਸ ਜਿਹੜਾ ਹੈਗਾ ਕਿਸਾਨਾਂ ਦੇ ਮਨਾਂ ਦੇ ਵਿੱਚ ਪਾਇਆ ਜਾ ਰਿਹਾ ਸੀ।
ਜੀ।
ਨਾ ਸਿਰਫ ਕਿਸਾਨਾਂ ਦੇ ਮਨਾਂ ਦੇ ਵਿੱਚ, ਬਹੁਤ ਸਾਰੇ ਜਿਹੜੇ ਦੂਸਰੇ ਕਿਰਤੀ ਹੈਗੇ ਨੇ ਜਾਂ ਦੂਸਰੇ ਜਿਹੜੇ ਵਰਗ ਦੇ ਲੋਕ ਨੇ, ਉਹਨਾਂ ਦੇ ਵਿੱਚ ਵੀ ਇਸ ਕਾਨੂੰਨਾਂ ਨੂੰ ਲੈ ਕੇ ਭਾਜਪਾ ਦੇ ਮੁਖਾਲਫਤ ਕੀਤੀ ਜਾ ਰਹੀ ਹੈ, ਕਿਉਂਕਿ ਇਹਨਾਂ ਕਾਨੂੰਨਾਂ ਦਾ ਜਿਹੜਾ ਅਸਰ ਹੈ, ਜਿਹੜਾ ਪ੍ਰਭਾਵ ਹੈ, ਸਿਰਫ ਕਿਸਾਨੀ ਤੇ ਨਹੀਂ, ਦੂਸਰੀਆਂ ਚੀਜ਼ਾਂ, ਦੂਸਰੀਆਂ ਜਿਹੜੀਆਂ ਹੈਗੇ ਨੇ ਸੈਕਟਰ, ਉਹਨਾਂ ਤੇ ਵੀ ਅਸਰ ਪੈ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ।
ਜੀ। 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 ਬਿਲਕੁਲ ਮਨਦੀਪ, ਜਿਸ ਤਰੀਕੇ ਦੇ ਨਾਲ ਕਿਸਾਨੀ ਅੰਦੋਲਨ ਦਿਨੋ ਦਿਨ ਵੱਧ ਹੋ ਰਿਹਾ ਹੈ, ਤਿੱਖਾ ਹੋ ਰਿਹਾ, ਤੇਜ਼ ਹੋ ਰਿਹਾ ਨਾ, ਉੱਥੇ ਹੀ ਕਹਿ ਲਓ ਕਿ ਭਾਜਪਾ ਦਾ ਵਿਰੋਧ ਵੀ ਕੀਤਾ ਜਾ ਰਿਹਾ ਲਗਾਤਾਰ। ਮੈਂ ਗੱਲ ਕਰਾਂ ਲੁਧਿਆਣਾ ਦੇ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਦੀ, ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਕਿਸਾਨ ਆਗੂ ਬਲਬੀਰ ਰਾਜੇਵਾਲ ਨੇ ਉਹ ਅੰਦਰ ਖਾਤੇ ਆਮ ਆਦਮੀ ਪਾਰਟੀ ਦੇ ਨਾਲ ਮਿਲੇ ਹੋਏ ਨੇ।
ਜੀ ਦੇਖੋ, ਰਵਨੀਤ ਸਿੰਘ ਬਿੱਟੂ ਲੁਧਿਆਣੇ ਤੋਂ ਕਾਂਗਰਸ ਪਾਰਟੀ ਦੇ ਸੰਸਦ ਮੈਂਬਰ ਨੇ, ਐਮਪੀ ਨੇ, ਤੇ ਉਹਨਾਂ ਨੇ ਵੀ ਜੋ ਪਤਾ ਲੱਗਿਆ ਕਿ ਉਹਨਾਂ ਨੇ ਗੱਲ ਆਖੀ ਹੈ ਕਿ ਇਹ ਜਿਹੜੇ ਬਲਬੀਰ ਸਿੰਘ ਰਾਜੇਵਾਲੇ ਬਲਬੀਰ ਸਿੰਘ ਰਾਜੇਵਾਲ ਨੇ, ਕਿਸਾਨੀ ਆਗੂ, ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਨਾਲ ਸੀ ਤੇ ਜਿਹੜੀਆਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਹੋ ਹੋ ਰਹੀਆਂ ਨੇ ਅਗਲੇ ਸਾਲ, ਹੋ ਸਕਦਾ ਕਿ ਇਹ ਇਹਨਾਂ ਵੱਲੋਂ ਇਲੈਕਸ਼ਨ ਦੇ ਵਿੱਚ ਖੜੇ ਹੋਣ ਤੇ ਇਹ ਆਪਣਾ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ।
ਜੀ ਜੀ ਬਿਲਕੁਲ, ਜੀ। ਜੀ। ਬਿਲਕੁਲ। ਜੀ। ਜੀ।
ਅੰਦਰ ਖਾਤੇ ਜੋ ਹੈ ਉਹ ਬੜੀਆਂ ਬੈਠਕਾਂ ਹੋਈਆਂ ਨੇ ਇਹਨਾਂ ਦੇ, ਬਲਬੀਰ ਰਾਜੇਵਾਲ ਤੇ ਇਹਨਾਂ ਦੀਆਂ ਆਮ ਆਦਮੀ ਪਾਰਟੀ ਦੇ ਵੱਡੇ ਜਿਹੜੇ ਆਗੂ ਨੇ ਉਹਨਾਂ ਦੇ ਵਿੱਚ।
ਜੀ।
ਹੁਣ ਪਤਾ ਨਹੀਂ ਕਿਹੜੀ ਆਪਣੇ ਕਹੀਏ ਕਿ ਬਿੱਟੂ ਹੋਰਾਂ ਕੋਲ ਕਿਹੜੀ ਸੂਚਨਾ, ਕਿਹੜੀ ਗੁਪਤ ਸੂਚਨਾ ਦੇ ਤੌਰ ਤੇ ਦੱਸ ਰਹੇ ਨੇ।
ਜੀ ਜੀ ਬਿਲਕੁਲ।
ਪਰ ਜੇ ਗੱਲ ਇਹ ਹੈ ਕਿ ਜੇ ਕੋਈ ਚੰਗੇ ਲੋਕ ਸਿਆਸਤ ਦੇ ਵਿੱਚ ਆਉਂਦੇ ਨੇ, ਜੇ ਚੰਗੇ ਲੋਕਾਂ ਦੇ ਕਰਕੇ ਪੰਜਾਬ ਦੀ ਸਿਆਸਤ ਦੇ ਵਿੱਚ ਕੋਈ ਚੰਗਾ ਹੁੰਦਾ ਤੇ ਮੈਂ ਸਮਝਦਾ ਉਹਦੇ 'ਚ ਕੋਈ ਬੁਰਾ ਨਹੀਂ ਹੈ।
ਜੀ। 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 ਬਿਲਕੁਲ।
ਜਿੱਥੇ ਮਾੜੇ ਲੋਕ ਸਿਆਸਤ ਦੇ ਵਿੱਚ ਆ ਰਹੇ ਨੇ, ਉੱਥੇ ਜੇ ਚੰਗੇ ਲੋਕ ਆ ਕੇ ਸਿਸਟਮ ਨੂੰ ਸੁਧਾਰਦੇ ਨੇ, ਗਰੀਬ ਲੋਕਾਂ ਨੂੰ ਉਸ ਦਾ ਫਾਇਦਾ ਹੁੰਦਾ ਹੈ, ਤੇ ਮੈਂ ਸਮਝਦਾ ਕਿ ਇਸ ਚੀਜ਼ ਦਾ ਸਾਨੂੰ ਸਮਰਥਨ ਕਰਨਾ ਚਾਹੀਦਾ ਹੈ।
ਜੀ। ਜੀ। ਬਿਲਕੁਲ।
ਇਹ ਕੋਈ ਮਾੜੀ ਗੱਲ ਨਹੀਂ ਹੈ ਜੇ ਅਗਰ ਕੋਈ ਆਉਂਦੇ ਨੇ ਤੇ।
ਜੀ। ਬਿਲਕੁਲ।
ਪਰ ਹਾਂ ਇਹ ਹੈ ਕਿ ਉਹ ਜਿਹੜੀ ਚੀਜ਼ ਹੈ ਉਹਦੇ ਵਿੱਚ ਸੁਧਾਰ ਹੋਣਾ ਚਾਹੀਦਾ, ਉਹ ਸਿਸਟਮ ਦੇ ਵਿੱਚ ਸੁਧਾਰ ਜਿਹੜਾ ਉਹ ਹੋਣਾ ਚਾਹੀਦਾ। ਹੁਣ ਦੇਖੋ, ਬਿੱਟੂ ਹੋਰਾਂ ਨੇ ਕਈ ਵੀ ਕਈ ਗੱਲਾਂ ਵੀ ਕੀਤੀਆਂ ਕਿ ਜਿਹੜੀਆਂ ਸੰਸਦ ਦੇ ਵਿੱਚ ਕੂਚ ਹੋਣਾ ਕਰਨਾ ਹੈਗਾ ਕਿਸਾਨਾਂ ਨੇ, ਕੁਝ ਕਿਰਤੀਆਂ ਨੇ, ਉਹਦੇ ਵਿੱਚ ਜਿਸ ਤਰੀਕੇ ਨਾਲ ਨੌਜਵਾਨ ਅੱਗੇ ਆਏ ਸੀਗੇ, ਬੈਰੀਕੇਡਿੰਗ ਤੋੜੀ ਸੀਗੀ, ਤੇ ਉਹ ਬਜ਼ੁਰਗਾਂ ਨੂੰ, ਜਿਹੜੇ ਕਿਸਾਨ ਨੇ ਉਹਨਾਂ ਨੂੰ ਅੱਗੇ ਆ ਕੇ ਆਉਣਾ ਚਾਹੀਦਾ, ਠੀਕ ਹੈ।
ਜੀ। ਬਿਲਕੁਲ।
ਤਾਂ ਇਸ ਵੇਲੇ ਜੋ ਇਹ ਵੀ ਕਿਹਾ ਕਿ ਸਿਆਸੀ ਆਗੂਆਂ ਨੂੰ ਜਿਹੜਾ ਲੜਾਇਆ ਜਾ ਰਿਹਾ ਹੈ, ਸਿਆ ਪੰਜਾਬ ਦੇ ਵਿੱਚ ਭਾਜਪਾ ਦੇ ਆਗੂਆਂ ਨੂੰ ਜਿਹੜਾ ਹੈਗਾ ਉਹ ਵਿਰੋਧ ਕੀਤਾ ਜਾ ਰਿਹਾ।
ਜੀ। ਬਿਲਕੁਲ। ਜੀ।
ਕਹਿੰਦੇ ਇਹਦੇ ਨਾਲ ਕੋਈ ਫਰਕ ਨਹੀਂ। ਬਿੱਟੂ ਹੋਰਾਂ ਨੇ ਕਿਹਾ ਕਿ ਜੇ ਜੇ ਵਿਰੋਧ ਕਰਨਾ ਤਾਂ ਕੇਂਦਰ 'ਚ ਜਾ ਕੇ ਮੰਤਰੀਆਂ ਦਾ ਵਿਰੋਧ ਕੀਤਾ ਜਾਵੇ, ਠੀਕ ਹੈ। ਸੋ ਪਰ ਜਿਹੜਾ ਆਪਾਂ ਗੱਲ ਕਰੀਏ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ punjab ਦੇ ਕਿਸਾਨ ਨੇ, punjab ਦੇ ਕਿਸਾਨਾਂ ਦੇ ਉੱਤੇ ਉਹਨਾਂ ਨੇ ਆਪਣੇ ਵਿਚਾਰ ਜਿਹੜੇ ਤਿੱਖੇ ਵਿਚਾਰ ਪ੍ਰਗਟ ਕੀਤੇ ਨੇ, ਪਰ ਉਹਨਾਂ ਨੇ ਕਿਹਾ ਕਿ ਜਿਹੜਾ ਚੰਗਾ ਕਿਸਾਨ ਨੂੰ ਮਤਲਬ ਜਿਹੜਾ ਸਮਝਦਾ ਉਸ ਚੀਜ਼ ਨੂੰ, ਉਹ ਇਹੋ ਜਿਹਾ ਵਿਰੋਧ ਨਹੀਂ ਕਰਦਾ।
ਜੀ
ਪਰ ਬਿੱਟੂ ਦੇ ਬਿਆਨਾਂ ਦੇ ਉੱਤੇ ਹੈਰਾਨਗੀ ਵੀ ਹੁੰਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਬਿੱਟੂ ਹੋਰੀ ਆਪਣੇ ਬਿਆਨ ਦੇ ਰਹੇ ਨੇ ਵੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਜਾਂ ਆਮ ਆਦਮੀ ਪਾਰਟੀ ਦੇ ਨਾਲ ਇਹਨਾਂ ਦੀ ਅੰਦਰ ਖਾਤੇ ਮੀਟਿੰਗਾਂ ਬਲਬੀਰ ਸਿੰਘ ਰਾਜੇਵਾਲ ਦੀਆਂ ਹੋ ਰਹੀਆਂ ਨੇ, ਤੇ ਜੇ ਹੋ ਰਹੀਆਂ ਨੇ, ਚੰਗੇ ਲੋਕ ਆ ਰਹੇ ਨੇ, ਤੇ ਮੈਂ ਸਮਝਦਾ ਕਿ ਕੋਈ ਮਾੜੀ ਗੱਲ ਹੈ।
ਜੀ ਬਿਲਕੁਲ, ਜੀ ਬਿਲਕੁਲ ਜੀ, ਬਿਲਕੁਲ। ਵਰਿੰਦਰ ਜੀ, ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਆਉਣ ਵਾਲੀਆਂ ਨੇ, ਉਸ ਨੂੰ ਲੈ ਕੇ ਕਾਫੀ ਤਿਆਰੀਆਂ ਚੱਲਦੀਆਂ ਪਈਆਂ ਸਿਆਸੀ ਪਾਰਟੀਆਂ ਦੇ ਵੱਲੋਂ, ਲਗਾਤਾਰ ਰੈਲੀਆਂ ਵੀ ਕੱਢੀਆਂ ਜਾ ਰਹੀਆਂ ਨੇ, ਤੇ ਇਸੇ ਤਹਿਤ punjab ਦੇ ਵਿੱਚ ਜਿਹੜੀ ਸਿਆਸੀ ਪਾਰਟੀ ਦੀਆਂ ਸਰਗਰਮੀਆਂ ਨੇ ਉਹ ਤੇਜ਼ ਹੋ ਰਹੀਆਂ ਨੇ। ਤੇ ਇਸੇ ਲੜੀ ਦੇ ਵਿੱਚ ਸੁਣਨ ਨੂੰ ਮਿਲ ਰਿਹਾ ਕਿ ਜਿਹੜਾ ਪ੍ਰਸ਼ਾਂਤ ਕਿਸ਼ੋਰ ਹੈ ਉਹ ਕਾਂਗਰਸ ਦੇ ਲਈ ਮਈ ਦੇ ਮਹੀਨੇ ਤੋਂ ਪੂਰੀ ਪੱਕੀ ਕਮਾਂਡ ਸੰਭਾਲਣਗੇ।
ਬਿਲਕੁਲ ਜੀ, ਇਸ ਵੇਲੇ ਜੋ ਕੁਝ ਸੂਬਿਆਂ ਦੇ ਵਿੱਚ ਚੋਣਾਂ ਹੋਈਆਂ ਨੇ ਤੇ ਪ੍ਰਸ਼ਾਂਤ ਕਿਸ਼ੋਰ ਤੇ ਪ੍ਰਸ਼ਾਂਤ ਕਿਸ਼ੋਰ ਹੋਰਾਂ ਦੀ ਟੀਮ ਦਾ ਧਿਆਨ ਉਧਰ ਲੱਗਿਆ ਹੋਇਆ ਸੀ, ਤਾਂ ਮਈ ਦੇ ਮਹੀਨੇ 'ਚ ਜੋ ਪਤਾ ਲੱਗਿਆ ਕਿ ਉਹ ਇੱਥੇ ਪੱਕੇ ਡੇਰੇ ਲਾਉਣਗੇ ਆਪਣੀ ਟੀਮ ਦੇ ਨਾਲ।
ਜੀ ਬਿਲਕੁਲ ਜੀ ਜੀ ਬਿਲਕੁਲ
ਪਿਛਲੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਸੀ, ਇਹਦੇ ਵਿੱਚ ਇਹਨਾਂ ਨੇ ਢਾਈ ਸੌ ਦੇ ਕਰੀਬ ਜਿਹੜੀ ਇਹਨਾਂ ਦੀ ਟੀਮ ਸੀਗੀ ਉਹ ਇੱਥੇ ਕੰਮ ਕਰ ਰਹੀ ਸੀ, ਤੇ ਹੁਣ ਪਤਾ ਲੱਗਿਆ ਕਿ ਸ਼ਾਇਦ ਇਹ ਟੀਮ ਵੱਧ ਕੇ ਦੁੱਗਣੀ ਹੋ ਸਕਦੀ ਹੈ।
ਜੀ ਬਿਲਕੁਲ।
ਤੇ ਰਿਪੋਰਟਾਂ ਜਿਹੜੀਆਂ ਨੇ, ਇਹ ਜਿਹੜਾ ਪੀਕੇ ਦਾ ਸਟਾਫ ਹੈ ਇਹ ਰਿਪੋਰਟਾਂ ਲੈ ਰਿਹਾ ਹੈ ਵੀ ਚੋਣਾਂ ਦੇ ਵਿੱਚ ਜਨਤਕ ਮਾਹੌਲ ਕੀ ਹੈ, ਮੁੱਦਿਆਂ ਨੂੰ ਜਾਣਨਾ, punjab ਦੇ ਵਿੱਚ ਕੀ ਕੀ ਮੁੱਦੇ ਸੀ, ਕਿਹੜੇ ਪੂਰੇ ਹੋਏ, ਕਿਹੜੇ ਨਹੀਂ ਹੋਏ, ਪਾਰਟੀ ਦੇ ਵਿੱਚ ਜਿਹੜੇ ਕਾਂਗਰਸ ਦੇ ਆਗੂ ਨੇ ਉਹ ਕਿੱਦਾਂ ਦਾ ਪ੍ਰਭਾਵ ਰੱਖਦੇ ਨੇ, ਤੇ ਇਹ ਬਾਕੀ ਸਭ ਚੀਜ਼ਾਂ ਗਰਾਊਂਡ ਲੈਵਲ ਤੇ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ ਪੀਕੇ ਵੀ ਕੀ ਕੀ ਚੀਜ਼ਾਂ ਹੋ ਰਹੀਆਂ ਨੇ।
ਜੀ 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 ਬਿਲਕੁਲ ਜੀ ਜੀ ਜੀ
ਇਸ ਤੋਂ ਇਲਾਵਾ ਜਿਹੜੇ ਉਮੀਦਵਾਰ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਵੱਲੋਂ ਖੜ੍ਹੇ ਕੀਤੇ ਜਾਣੇ ਨੇ, ਉਹਨਾਂ ਦੇ ਰਿਪੋਰਟ ਕਾਰਡ ਕਿ ਉਹਨਾਂ ਨੇ ਪਿਛਲੇ ਪੰਜ ਸਾਲ ਕੀ ਕੀਤਾ।
ਜੀ ਜੀ
ਇਸ ਦੇ ਨਾਲ ਹੀ ਜਿਹੜੇ ਇਸ ਵੇਲੇ ਮੌਜੂਦਾ ਵਿਧਾਇਕ ਨੇ ਉਹਨਾਂ ਦੇ ਰਿਪੋਰਟ ਕਾਰਡ ਲਏ ਜਾਣਗੇ ਕਿ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਕਿਹੜੇ ਵਾਅਦੇ ਪੂਰੇ ਕੀਤੇ ਨੇ।
ਹਾਂਜੀ ਕੀ ਕੀਤਾ ਬਿਲਕੁਲ
ਇਹ ਬੜੇ ਪੂਰੀ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਕਾਰਪੋਰੇਟ ਢੰਗ ਦੇ ਨਾਲ ਉਹ ਸਭ ਚੀਜ਼ਾਂ ਜਿਹੜੀਆਂ ਨੇ ਬੜੇ ਗਹਿਰਾਈ ਦੇ ਨਾਲ ਜਾਣਨ ਦੀ ਕੋਸ਼ਿਸ਼ ਕਰ ਰਹੇ ਨੇ ਵੀ ਕਿਹੜੇ ਬੰਦੇ ਦਾ ਕੀ ਪ੍ਰਭਾਵ ਹੈ।
ਜੀ
ਇੱਕ ਤਰ੍ਹਾਂ ਕਹਿ ਦਈਏ ਕਿ ਇਸ ਵੇਲੇ ਸੂਬਾ ਸਰਕਾਰ ਦੇ ਵਿੱਚ ਵੱਡੀ ਕਮਾਂਡ ਹੈ ਜਿਹੜੀ ਉਹ ਪ੍ਰਸ਼ਾਂਤ ਕਿਸ਼ੋਰ ਦੇ ਹੱਥ ਦੇ ਵਿੱਚ ਹੈ।
ਜੀ ਬਿਲਕੁਲ
ਉਹਨਾਂ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਕਿਹੜੇ ਬੰਦੇ ਨੂੰ ਉਹਨਾਂ ਨੇ ਹੋ ਇਲੈਕਸ਼ਨਾਂ ਦੇ ਵਿੱਚ ਖੜਾ ਕਰਾਉਣਾ, ਕਿਹੜੇ ਬੰਦੇ ਨੂੰ ਨਹੀਂ ਕਰਾਉਣਾ।
ਜੀ ਬਿਲਕੁਲ
ਇਹ ਪ੍ਰਸ਼ਾਂਤ ਕਿਸ਼ੋਰ ਦੇ ਹੱਥ ਦੇ ਵਿੱਚ ਬੜੀ ਵੱਡੀ ਕਮਾਨ ਹੈ ਜਿਹੜੀ ਉਹਨਾਂ ਨੂੰ ਚੀਫ ਪ੍ਰਮੁੱਖ ਸਲਾਹਕਾਰ ਦਾ ਜਿਹੜਾ ਅਹੁਦਾ ਦਿੱਤਾ ਗਿਆ। ਜਿੱਦਾਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਇੱਕ ਰੁਪਏ ਤਨਖਾਹ ਦੇ ਉੱਤੇ ਪੀਕੇ ਨੂੰ ਰੱਖਿਆ ਗਿਆ, ਕੈਬਨਿਟ ਮਿਨਿਸਟਰ ਦੇ ਬਰਾਬਰ ਦਾ ਅਹੁਦਾ ਦਿੱਤਾ ਗਿਆ।
ਜੀ ਜੀ ਬਿਲਕੁਲ
ਔਰ ਜਿਹੜੀ ਬੰਗਲਾ ਕੋਠੀ ਜਿਹੜੀ ਸੀ ਚੰਡੀਗੜ੍ਹ ਦੇ ਵਿੱਚ, ਸਾਡੇ ਆਪਣੇ punjab ਦੇ ਪਹਿਲੇ ਜਿਹੜੇ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਔਰ ਭਾਜਪਾ ਦੇ ਗਠਬੰਧਨ ਸਰਕਾਰ ਵੇਲੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਕੋਠੀ ਸੀ, ਉਹ ਕੋਠੀ ਜਿਹੜੀ ਹੈ ਪ੍ਰਸ਼ਾਂਤ ਕਿਸ਼ੋਰ ਹੋਰਾਂ ਨੂੰ ਅਲਾਟ ਕੀਤੀ ਗਈ ਹੈ ਤੇ ਉੱਥੇ ਪੂਰਾ ਸਿਕਿਉਰਿਟੀ ਦੇ ਨਾਲ ਪ੍ਰਸ਼ਾਂਤ ਕਿਸ਼ੋਰ ਨੂੰ ਕੈਬਨਿਟ ਮਿਨਿਸਟਰ ਦੀ ਜਿਹੜੀ ਹੈ ਅਹੁਦਾ ਦਿੱਤਾ ਗਿਆ ਹੈਗਾ।
ਜੀ ਜੀ ਹਾਂਜੀ ਜੀ ਕੀਤੀ, ਬਿਲਕੁਲ ਜੀ ਜੀ
ਫਿਰ ਇਹਦੇ ਵਿੱਚ ਉਹਨਾਂ ਨੇ ਪੂਰਾ ਗਰਾਊਂਡ ਲੈਵਲ ਤੇ ਕੰਮ ਕਰਨਾ ਹੈ ਵੀ ਕਿਹੜੀ ਕਿੰਨੀਆਂ ਸ਼ਿਕਾਇਤਾਂ ਆਈਆਂ ਨੇ ਕਿਸੇ ਵਿਧਾਇਕ ਦੇ ਖਿਲਾਫ ਜਾਂ ਉਮੀਦਵਾਰ ਦੇ ਖਿਲਾਫ, ਉਹਦਾ ਕਰੈਕਟਰ ਕੀ ਹੈ, ਕਿਸ ਤਰੀਕੇ ਦੇ ਨਾਲ ਉਹ ਵਿਚਰ ਰਿਹਾ।
ਜੀ
ਪੂਰੀ ਗਹਿਰਾਈ ਦੇ ਨਾਲ ਇਸ ਚੀਜ਼ ਸਭ ਛਾਣਬੀਣ ਕਰਨ ਤੋਂ ਬਾਅਦ ਜਿਹੜੀ ਹੈ ਵਿਉਂਤਬੰਦੀ ਕੀਤੀ ਜਾਊਗੀ।
ਜੀ ਜੀ ਬਿਲਕੁਲ
ਇੱਕ ਵੈਲ ਪਲਾਨਡ ਇਲੈਕਸ਼ਨ ਜਿਹੜਾ ਮੈਨੂੰ ਜੋ ਲੱਗਦਾ ਕਿ ਇਸ ਵੇਲੇ ਦਾ ਜਿਹੜਾ ਦੋ ਹਜ਼ਾਰ ਬਾਈ ਦੀਆਂ ਕਾਂਗਰਸ ਵੱਲੋਂ ਚੋਣਾਂ ਹੋਣਗੀਆਂ, ਇਹ ਪੂਰੀ ਸਟ੍ਰੈਟਜੀ ਜਿਹੜੀ ਹੈਗੀ ਆ ਬੜੇ ਤਰੀਕੇ ਦੇ ਨਾਲ ਵਿਉਂਤਬੰਦੀ ਇਹਦੀ ਕੀਤੀ ਜਾਊਗੀ।
ਜੀ ਜੀ
ਸੋ ਇਸ ਵੇਲੇ ਜਿਹੜਾ ਸਮੀਕਰਨ ਬਣਨਗੇ ਨਾ, ਬੜੇ ਇੰਟਰਸਟਿੰਗ ਹੋਣਗੇ punjab ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਦੇ।
ਜੀ ਬਿਲਕੁਲ
ਸੋ ਇਸ ਵੇਲੇ ਮੈਂ ਜੋ ਪਹਿਲਾਂ ਵੀ ਗੱਲ ਕੀਤੀ ਹੈ ਕਿ ਅਗਰ ਸਰਕਾਰਾਂ ਇਮਾਨਦਾਰ ਹੋਣ ਤੇ ਮੈਨੂੰ ਨਹੀਂ ਲੱਗਦਾ ਕਿਸੇ ਵੀ ਰਣਨੀਤੀਕਾਰ ਨੂੰ ਦਖਲਅੰਦਾਜ਼ੀ ਦੀ ਲੋੜ ਹੈ।
ਜੀ ਜੀ ਬਿਲਕੁਲ
ਤੇ ਉਹ ਆਪ ਹੀ ਜੇ ਪਤਾ ਹੁੰਦਾ ਲੋਕਾਂ ਨੂੰ ਵੀ ਸਰਕਾਰ ਕਿੰਨੀ ਕੁ ਇਮਾਨਦਾਰ ਹੈ, ਸਰਕਾਰ ਨੇ ਕੀ ਚੰਗੇ ਕੰਮ ਕੀਤੇ ਹੈ, ਤਾਂ ਜਿਹੜਾ ਵਿੱਚ ਕੋਈ ਬੰਦਾ ਜਿਹੜਾ ਹੈਗਾ ਜਿਹੜਾ ਵਿਉਂਤਬੰਦੀ ਕਰਦਾ, ਸਟ੍ਰੈਟਜੀ ਪਲਾਨ ਕਰਦਾ, ਉਹਦੀ ਲੋੜ ਹੀ ਨਹੀਂ ਪੈਂਦੀ, ਕਿਉਂਕਿ ਲੋਕਾਂ ਨੂੰ ਟਰਾਂਸਪੇਰੈਂਸੀ ਸਰਕਾਰ ਔਰ ਵਿੱਚ ਹੋਣੀ ਚਾਹੀਦੀ।
ਜੀ ਜੀ ਬਿਲਕੁਲ ਹਾਂਜੀ ਜੀ ਬਿਲਕੁਲ ਜੀ ਜੀ
ਦੂਸਰੀ ਚੀਜ਼ ਇਹ ਹੈ, ਮੈਂ ਇੱਕ ਚੀਜ਼ ਜ਼ਿਕਰ ਕਰਾਂਗਾ, ਮੈਂ ਕਿਸੇ ਨੂੰ ਗੱਲ ਨਹੀਂ ਆਖ ਰਿਹਾ, ਜਿਹੜੇ ਲੋਕ ਮੋਨਾਰਕੀ ਸਿਸਟਮ ਤੋਂ ਜਿਨ੍ਹਾਂ ਦੀ ਪਿਛੋਕੜ ਜਾਂ ਜਿਨ੍ਹਾਂ ਦੇ ਪੁਰਖਿਆਂ ਦੀ ਮੋਨਾਰਕੀ ਸਿਸਟਮ ਦੀ ਪਿਛੋਕੜ ਹੁੰਦੀ ਹੈ, ਜਿਹੜੇ ਲੋਕ ਆਮ ਲੋਕਾਂ ਦੇ ਨਾਲ ਨਹੀਂ ਵਿਚਰੇ ਹੋਏ, ਜਿਹੜੇ ਮਤਲਬ ਉਹ ਆਮ ਲੋਕਾਂ ਦੀ ਕਿਸ ਕਿਸ ਢੰਗ ਨਾਲ ਆਮ ਜਮਹੂਰੀਅਤ ਨੂੰ ਕਿੱਦਾਂ ਉਹ ਪੱਖ ਦੇ ਵਿੱਚ ਹੋ ਸਕਦੇ ਨੇ, ਜਾਂ ਜਮਹੂਰੀਅਤ ਦੇ ਵਿੱਚ ਜੋ ਚੀਜ਼ਾਂ ਗਰੀਬਾਂ ਦੀਆਂ ਸਮੱਸਿਆਵਾਂ ਨੇ, ਠੀਕ ਹੈ, ਉਹ ਕਿੱਦਾਂ ਸਮਝ ਸਕਦੇ ਨੇ।
ਜੀ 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 ਬਿਲਕੁਲ
ਜਿਸ ਢੰਗ ਨਾਲ ਲਾਲ ਬਹਾਦਰ ਸ਼ਾਸਤਰੀ ਵਰਗੇ ਪ੍ਰਧਾਨ ਮੰਤਰੀ ਹੋਏ ਨੇ ਦੇਸ਼ ਦੇ, ਉਹਨਾਂ ਆਪ ਉਹ ਬਹੁਤ ਗਰੀਬ ਸੀ, ਗਰੀਬੀ ਤੋਂ ਉੱਠ ਕੇ ਉਹਨਾਂ ਨੂੰ ਪਤਾ ਸੀ ਕਿ ਗਰੀਬ ਆਦਮੀ ਦੀਆਂ ਕੀ ਕੀ ਸਮੱਸਿਆਵਾਂ ਨੇ, ਕਿਸ ਢੰਗ ਨਾਲ ਇਹਨਾਂ ਨੂੰ ਦੂਰ ਕੀਤਾ ਜਾ ਸਕਦਾ।
ਜੀ ਬਿਲਕੁਲ ਜੀ
ਸੋ ਇਹ ਸਭ ਚੀਜ਼ਾਂ ਬਹੁਤ ਜਿਹੜੀਆਂ ਨੇ ਕਾਊਂਟ ਕਰਦੀਆਂ ਨੇ ਜਮਹੂਰੀਅਤ ਨੂੰ ਚਲਾਉਣ ਦੇ ਲਈ ਕਿ ਕੋਈ ਬੰਦਾ ਆਮ ਲੋਕਾਂ ਦੇ ਵਿੱਚ ਕਿੱਦਾਂ ਵਿਚਰਦਾ। ਪੁਰਾਣੇ ਸਮੇਂ 'ਚ ਤੁਸੀਂ ਵੀ ਸੁਣਿਆ ਹੋਣਾ ਕਿ ਜਿਹੜੇ ਚੰਗੇ ਰਾਜੇ ਮਹਾਰਾਜੇ ਹੋਏ ਹੁੰਦੇ ਸੀਗੇ, ਉਹ ਆਮ ਲੋਕਾਂ ਦੇ ਵਿੱਚ ਜਾਂਦੇ ਸੀ, ਉਹ ਭੇਸ ਬਦਲ ਕੇ ਜਾਂਦੇ ਸੀਗੇ, ਭੇਸ ਬਦਲ ਕੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਜਾਣਦੇ ਸੀਗੇ, ਲੋਕਾਂ ਨੂੰ ਵਿਚਰਦੇ ਸੀ ਪਤਾ।
ਜੀ ਜੀ ਬਿਲਕੁਲ ਹਾਂਜੀ ਵਿਚਰਦੇ ਸੀਗੇ ਬਿਲਕੁਲ ਜੀ
ਪਰ ਸਾਡੇ ਜਿਹੜੇ ਅੱਜ ਦੇ ਸਿਆਸੀ ਆਗੂ ਨੇ, ਉਹਨਾਂ ਕੋਲ ਤੇ ਇੰਨੀ ਕੁ ਜ਼ਿਆਦਾ ਸਿਕਿਉਰਿਟੀ ਹੁੰਦੀ ਹੈ ਕਿ ਮੈਂ ਕਹਿੰਦਾ ਉਹ ਭੇਸ ਬਦਲ ਕੇ ਉਹਨਾਂ ਨੇ ਆਮ ਲੋਕਾਂ ਦੇ ਵਿੱਚ ਜਾ ਕੇ ਵਿਚਰਨਾ ਕੀ ਹੈ ਤੇ ਜਾਣਨਾ ਕੀ ਹੈ।
ਜੀ ਜੀ ਜੀ
ਉਹ ਤੇ ਜਿਹੜੀ ਉਹਨਾਂ ਦੀ ਸਿਆਸਤ ਹੁੰਦੀ ਹੈ ਸਿਰਫ ਕੁਰਸੀ ਵਾਸਤੇ ਹੁੰਦੀ ਹੈ, ਕਿਸੇ ਸਿਰਫ ਚੌਧਰ ਵਾਸਤੇ ਹੁੰਦੀ ਹੈ ਵੀ ਕਿਸੇ ਵੀ ਤਰੀਕੇ ਨਾਲ ਅਸੀਂ ਇਸ ਚੌਧਰ ਨੂੰ ਹਥਿਆ ਲਈਏ।
ਜੀ
ਉਹ ਮਤਲਬ ਗੱਲ ਹੈ ਕਿ ਉਹ ਸੇਵਾ ਦੀ ਗੱਲ ਨਹੀਂ ਹੁੰਦੀ, ਇਹ ਰਾਜ ਦੀ ਗੱਲ ਹੁੰਦੀ ਹੈ।
ਜੀ, ਰਾਜ ਦੀ ਗੱਲ ਹੋਈ।
ਇਹ ਸਾਡੇ ਰਿਪਰੈਜ਼ੈਂਟੇਟਿਵ ਜਿਹੜੇ ਹੁੰਦੇ ਨੇ, ਸਾਡੇ ਬੌਸ ਤੇ ਹੈ ਨਹੀਂ। ਇਹ ਕੋਈ ਮੋਨਾਰਕੀ ਸਿਸਟਮ ਤੇ ਅੱਜ ਕੱਲ੍ਹ ਹੈ ਨਹੀਂ ਕਿ ਸਾਡੇ ਰਾਜੇ ਅਸੀਂ ਇਹਨਾਂ ਨੂੰ ਚੁਣਨਾ ਹੈਗਾ।
ਜੀ ਜੀ ਬਿਲਕੁਲ। ਜੀ ਜੀ
ਰਾਜੇ ਨਹੀਂ ਚੁਣਨਾ, ਅਸੀਂ ਤੇ ਰਿਪਰੈਜ਼ੈਂਟੇਟਿਵ ਹੈ ਕਿ ਸਾਡਾ ਕੰਮ ਤੁਸੀਂ ਇਸ ਤਰੀਕੇ ਦੇ ਨਾਲ ਵਿਧਾਨ ਸਭਾ ਦੇ ਵਿੱਚ ਜਾਂ ਲੋਕ ਸਭਾ ਦੇ ਵਿੱਚ ਜਾ ਕੇ ਬਣਾਓ, ਕਾਨੂੰਨ ਇਹੋ ਜਿਹੇ ਬਣਾਓ ਜਿਹੜੇ ਆਮ ਲੋਕਾਂ ਦੇ ਹੱਕ ਦੇ ਵਿੱਚ ਹੋਣ, ਉਹਨਾਂ ਨੂੰ ਪੂਰੀ ਤਰੀਕੇ ਨਾਲ ਪੁਖਤਾ ਕਰੋ, ਬਿਊਰੋਕ੍ਰੇਸੀ ਜਿਹੜੀ ਉਸ ਨੂੰ ਚੰਗੀ ਤਰ੍ਹਾਂ ਲਾਗੂ ਕਰੇ, ਉਹ ਕਾਨੂੰਨ ਵਿਧਾਨ ਸਭਾ ਦੇ ਵਿੱਚ ਜਾਂ ਕੇਂਦਰ ਦੇ ਵਿੱਚ ਸੰਸਦ ਦੇ ਵਿੱਚ ਉਹ ਬਣਾਏ ਜਾਣ, ਉਹਨਾਂ ਨੂੰ ਸਹੀ ਤਰੀਕੇ ਨਾਲ ਲਾਗੂ ਕੀਤੀ ਜਾਵੇ, ਆਮ ਲੋਕਾਂ ਦੇ ਵਿੱਚ ਬਰਾਬਰ ਦੀ ਬਰਾਬਰਤਾ ਹੋਵੇ। ਪਰ ਇਹ ਸਿਸਟਮ ਜਿਹੜਾ ਨਾ, ਮੈਂ ਕਹਿੰਦਾ ਸਾਡੇ ਦੇਸ਼ ਦੇ ਵਿੱਚ ਬੜਾ ਵਿਚਾਰਾਧੀਨ ਹੈ। ਆਮ ਲੋਕ ਜਿਹੜੇ ਨੇ, ਜਿਹੜਾ ਕਾਮਨ ਮੈਨ ਹੈ ਦੇਸ਼ ਦਾ, ਉਹ ਜੇ ਉਹ ਇਮਾਨਦਾਰ, ਜਿਹੜੀ ਮੈਂ ਗੱਲ ਕਰਾਂ ਇਮਾਨਦਾਰ ਕਾਮਨ ਮੈਨ ਹੈ ਨਾ, ਉਹ ਪੂਰੀ ਤਰੀਕੇ ਨਾਲ ਪਰੇਸ਼ਾਨ ਹੈ, ਦੁਖੀ ਹੈ ਇਸ ਵੇਲੇ।
ਜੀ ਜੀ
ਤੋ ਸਿਸਟਮ ਦੇ ਵਿੱਚ ਬਹੁਤ ਵੱਡੇ ਸੁਧਾਰ ਦੀ ਲੋੜ ਹੈ। ਜੇ ਮੰਨ ਲਓ ਕੋਈ ਦੂਸਰੀ ਪਾਰਟੀ ਵੀ ਆਂਦੀ, ਸਿਆਸੀ ਪਾਰਟੀ, ਜੇ ਸਿਸਟਮ ਨਹੀਂ ਚੇਂਜ ਹੁੰਦਾ, ਸਿਸਟਮ ਉੱਦਾਂ ਚਲੀ ਜਾਂਦਾ, ਤਾਂ ਪਾਰਟੀਆਂ ਜਿਹੜੀਆਂ ਮਰਜ਼ੀ ਆਉਣ, ਨਾ ਕੋਈ ਸੂਬੇ ਦਾ ਕੋਈ ਸੁਧਰਨਾ ਤੇ ਨਾ ਕੋਈ ਦੇਸ਼ ਦਾ ਸੁਧਰਨਾ।
ਬਿਲਕੁਲ ਵਿੰਦਰ ਜੀ, ਤੁਸੀਂ ਬਹੁਤ ਅੱਛੀਆਂ ਸਲਾਹਾਂ ਦਿੱਤੀਆਂ ਦਰਸ਼ਕਾਂ ਨੂੰ, ਸਮਝਾਇਆ ਵੀ ਕਿ ਕਿਸ ਤਰ੍ਹਾਂ ਦੇਸ਼ ਦੇ ਵਿੱਚ ਚੱਲਣਾ ਚਾਹੀਦਾ ਸਿਆਸੀ ਪਾਰਟੀਆਂ ਨੂੰ।
ਜੀ।
ਤੇ ਇਸ ਦੇ ਨਾਲ ਹੀ ਮੈਂ ਸਮੇਂ ਦੇ ਨਜ਼ਾਕਤ ਨੂੰ ਦੇਖਦੇ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।
ਤਾਂ ਜਿਵੇਂ ਕਿ ਅਸੀਂ ਕਿਸਾਨੀ ਅੰਦੋਲਨ ਤੋਂ ਜੁੜੇ ਮੁੱਦਿਆਂ ਦੇ ਬਾਰੇ, ਮੌਜੂਦਾ ਹਾਲਾਤਾਂ ਬਾਰੇ ਗੱਲਬਾਤ ਕੀਤੀ, ਚਰਚਾ ਕੀਤੀ, ਇਸੇ ਤਰ੍ਹਾਂ ਹੀ ਕੱਲ ਫਿਰ ਹਾਜ਼ਰ ਹੋਵਾਂਗੇ। ਤੁਸੀਂ ਬਣੇ ਰਹੋ S M Z news ਦੇ ਨਾਲ।